ਬਾਈ ਜੀ, ਮੈਂ ਹੁਣ ਨਾ ਇੱਥੋਂ ਮੋਟਰਸਾਈਕਲ ਤੇ ਨਿਕਲ ਰਿਹਾ ਸੀਗਾ, ਮਦਨਹੇੜੀ ਪਿੰਡ ਹੈ। ਮੈਂ ਖਰੜ ਦੇ ਜਿੰਨੇ ਵਸਨੀਕ ਹੈ ਤੇ ਮਦਨਹੇੜੀ ਔਰ ਬਾਕੀ ਬਡਾਲਾ ਬਡਾਲੀ ਇੱਧਰਲੇ ਜਿੰਨੇ ਵਸਨੀਕ ਹੈ ਚੋਲਟੇ ਵਾਲੇ ਪਾਸੇ, ਉਹਨਾਂ ਦੇ ਇੱਕ ਵੀਰਾਂ ਨੂੰ ਬੇਨਤੀ ਕਰ ਰਿਹਾ। ਮੈਂ ਇੱਥੋਂ ਨਿਕਲ ਰਿਹਾ ਸੀ ਨਾ, ਵੀਰ ਹੁਣੀ ਇੱਥੇ ਛਬੀਲ ਲਾਈ ਬੈਠੇ ਨੇ ਹਨਾ, ਇਹਨਾਂ ਦੇ ਲੱਤਾਂ ਬਾਹਾਂ ਨਹੀਂ ਚੱਲਦੀਆਂ। ਮੈਂ ਅੱਗੇ ਵੀ ਇਹਨਾਂ ਦੇ ਆਸ਼ਰਮ ਅੰਦਰ ਜਾ ਕੇ ਆਇਆ, ਬਹੁਤ ਵਧੀਆ ਸੇਵਾ ਨਿਭਾਉਂਦੇ ਨੇ, ਇਹ ਬਹੁਤ ਵਧੀਆ ਸੇਵਾ ਨਿਭਾਉਂਦੇ ਨੇ।
ਠੰਡਾ ਮਿੱਠਾ ਜਲ ਛਕ ਕੇ ਵੀਰ ਜੀ,
ਇੱਥੇ ਨਾਲ ਇਹਨਾਂ ਨਾਲ ਭੈਣਾਂ ਬਹੁਤ ਵਧੀਆ ਸੇਵਾ ਨਿਭਾਉਂਦੀਆਂ। ਮੈਂ ਅੰਦਰ ਹੀ ਅਕਸਰ ਵੀ ਪਹਿਲਾਂ ਵੀ ਦੇਖਿਆ ਹਨਾ। ਤੁਸੀਂ ਆਪਣੇ ਆਪਣੇ ਇਲਾਕੇ ਦੇ ਸਾਰਿਆਂ ਨੂੰ ਬੇਨਤੀ ਹੈ, ਇੱਧਰ ਆਇਆ ਕਰੋ, ਬਹੁਤ ਵਧੀਆ ਸੇਵਾ ਇਹ ਲੋਕ ਨਿਭਾ ਰਹੇ ਨੇ ਹਨਾ।
ਜਲ ਛਕ ਕੇ ਵੀਰ ਜੀ,
ਤੇ ਅੱਜ ਇਹ ਛਬੀਲ ਦਾ ਮੈਂ ਦੇਖਿਆ ਇੱਥੇ ਲਾਇਆ ਹੋਇਆ ਇਹਨਾਂ ਨੇ, ਅਪ ਨਾਲ ਇੱਥੇ ਬਿਲਕੁਲ ਮਦਨਹੇੜੀ ਦੇ ਵਿੱਚ ਡੇਰਾ ਬਣਿਆ ਹੋਇਆ ਉਹ ਬਾਕਰਪੁਰ ਵਾਲੇ ਪਖੰਡੀ ਬਾਬੇ ਦਾ ਹਨਾ। ਉਹਨੇ ਤਾਂ ਮੈਂ ਕਹਿੰਦਾ ਛੇ ਮਹੀਨੇ 'ਚ ਆਪਣਾ ਡੇਰਾ ਖੜਾ ਕਰ ਲਿਆ। ਮੈਂ ਇਹਨਾਂ ਨੂੰ ਦੇਖਿਆ, ਇਹ ਬੜੇ ਸ਼ਿੱਦਤ ਨਾਲ ਬੜੀ ਸ਼ਿੱਦਤ ਨਾਲ ਸੇਵਾ ਕਰਦੇ ਇਹ ਮੁੰਡੇ ਮੁੰਡੇ ਕੁੜੀਆਂ ਭੈਣਾਂ ਦੇਖੀਆਂ ਮੈਂ ਇੱਥੇ, ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਉਹ ਬਾਕਰਪੁਰ ਵਾਲੇ ਪਖੰਡੀ ਦਾ, ਉਹ ਜਿਹੜਾ ਜਿਹਦੇ ਵੀਜ਼ੇ ਲਵਾਉਂਦੇ ਆ, ਜਿਹੜਾ ਕੁੜੀਆਂ ਨੂੰ ਗਲਤ ਗਲਤ ਪਾਸੇ ਲਾਉਂਦਾ, ਉਹ ਉਹਦਾ ਡੇਰਾ ਹੈ ਹਨਾ। ਮੇਰੇ ਇਲਾਕੇ ਦੇ ਵਸਨੀਕਾਂ ਨੂੰ ਬੇਨਤੀ ਹੈ, ਉੱਧਰ ਨਾ ਜਾਓ ਹਨਾ। ਇੱਕ ਗੁਰੂ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਦੇ, ਆਪਾਂ ਇੱਧਰ ਉੱਧਰ ਨਾ ਭਟਕੀਏ ਇਹ ਪਖੰਡੀ ਬਾਬਿਆਂ ਦੇ ਸਿਰ ਤੇ ਹਨਾ। ਇਹ ਦੇਖੋ, ਮੈਂ ਇੱਥੋਂ ਅਕਸਰ ਨਿਕਲਦਾ ਹੋਇਆ, ਮੈਂ ਸਵੇਰੇ ਜਦ ਦੁੱਧ ਪਾਣ ਜਾਂਦਾ, ਜਦ ਮੈਂ ਦੇਖਦਾ ਹੁੰਦਾ, ਇਹ ਬਹੁਤ ਵਧੀਆ ਸੇਵਾ ਨਿਭਾਉਂਦੇ ਮੁੰਡੇ ਨਾ। ਤੇ ਅਕਸਰ ਮੈਂ ਦੇਖਿਆ, ਤੇ ਤੁਸੀਂ ਇਹਨਾਂ ਨਾਲ ਲੱਗੋ, ਇਹ ਵਧੀਆ ਸੇਵਾ ਨਿਭਾ ਰਹੇ ਨਾ।
ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ।
ਪਖ ਪਖੰਡੀ ਬਾਬਿਆਂ ਦੇ ਲੜ ਨਾ ਲੱਗੋ ਯਾਰ, ਇਹਨਾਂ ਨੇ ਤਾਂ ਸਾਡੇ ਸਮਾਜ ਦਾ ਘਾਣ ਇੰਨਾ ਕੀਤਾ ਹੈ ਨਾ।
ਛਕ ਕੇ ਵੀਰ ਜੀ, ਜਲ ਛਕ ਕੇ।
ਆ ਸਾਡੇ ਘਰਾਂ ਦੀਆਂ ਜਨਾਨੀਆਂ, ਸਾਡੇ ਪਿੰਡਾਂ ਦੀਆਂ ਜਨਾਨੀਆਂ ਇਹਨਾਂ ਦੇ ਪਿੱਛੇ ਲੱਗ ਜਾਂਦੀਆਂ, ਪਿੱਛੇ ਪਿੱਛੇ ਸਾਡੇ ਬੰਦੇ ਲੱਗੇ ਰਹਿੰਦੇ ਆ, ਉਹ ਬੜਾ ਔਖਾ ਹੋ ਜਾਂਦਾ।
ਲਾਲਾ ਵੀਰ ਗੱਡੀ ਸਾਈਡ ਤੇ।
ਇਹਨਾਂ ਨੇ ਇਹ ਇਲਾਕੇ 'ਚ ਹੁਣ ਆਪਣਾ ਡੇਰਾ ਜਿਹਾ ਖੋਲ੍ਹਿਆ ਤੇ ਇਹਨਾਂ ਨੇ ਸਾਰਾ ਇਲਾਕਾ ਬਰਬਾਦ ਕਰਨਾ ਸ਼ੁਰੂ ਕਰਤਾ। ਪਹਿਲਾਂ ਜੀਰਕਪੁਰ ਵਾਲੇ ਪਾਸੇ ਇਹਨਾਂ ਨੇ ਕੰਮ ਕੰਮ ਕੀਤਾ ਹੋਇਆ। ਇਹ ਕੰਮ ਆਪਾਂ ਇੱਥੇ ਨਾ ਹੋਣ ਦਈਏ ਨਾ। ਜੇ ਤੁਸੀਂ ਸੇਵਾ ਨਿਭਾਉਣੀ ਆ, ਆਸ਼ਰਮ ਜਾ ਕੇ ਨਿਭਾਓ, ਬੜੀ ਵਧੀਆ। ਇਹ ਮੈਂ ਦੇਖਿਆ ਮੁੰਡੇ ਕੁੜੀਆਂ ਬੜੀ ਵਧੀਆ ਸੇਵਾ ਨਿਭਾਉਂਦੇ ਆ। ਇਲਾਕੇ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਹ ਜਿਹੜੀ ਵੀਡੀਓ ਬਣਾ ਰਿਹਾ ਮੈਂ ਇਹਨਾਂ ਦੀ, ਇਹ ਸ਼ੇਅਰ ਵੀ ਕਰਿਓ ਸਾਰੇ ਹਨਾ। ਬੇਨਤੀ ਆ ਠੀਕ ਸਭ ਨੇ, ਆਹ ਪਖੰਡੀ ਬਾਬਿਆਂ ਦੇ ਲੜ ਨਾ ਲੱਗੋ।